ਅਠਵੇਂ ਗੁਰੂ ਸ਼ਿਰ ਗੁਰੂ ਹਰਕ੍ਰਿਸ਼ਨ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਬੀਤੀ ਰਾਤ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਆਤਿਸ਼ਬਾਜ਼ੀ ਕੀਤੀ ਗਈ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਸ਼੍ਰੀ ਹਰਮੰਦਰ ਸਾਹਿਬ ਨੂੰ ਰੌਸ਼ਨੀਆਂ ਨਾਲ ਸਜਾਇਆ ਗਿਆ ਸੀ ਅਤੇ ਦੂਰ ਦਰਾਡੇ ਵਾਲੇ ਸ਼ਹਿਰਾਂ ਕਸਬਿਆਂ ਤੋਂ ਸ਼ਰਧਾਲੂਆਂ ਨੇ ਆ ਕੇ ਇਹ ਨਜ਼ਾਰਾ ਵੇਖਿਆ ਆਮ ਵਾਂਗ ਹੀ ਕੀਰਤਨੀ ਜਥਿਆਂ ਨੇ ਗੁਰਬਾਣੀ ਦੀ ਦਾ ਕੀਰਤਨ ਗਾਇਨ ਕੀਤਾ ਅਤੇ ਦੇਰ ਰਾਤ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਵਿੱਚ ਆਤਿਸ਼ਬਾਜ਼ੀ ਚਲਾਈ ਗਈ ਗੁਰੂ ਹਰਿਕ੍ਰਿਸ਼ਣ ਸਾਹਿਬ ਦੇ ਪ੍ਰਕਾਸ਼ਪੁਰੂ ਤੇ ਸ੍ਰੀ ਹਰਮੰਦਰ ਸਾਹਿਬ ਦਰਸ਼ਨ ਕਰਨ ਆਏ ਸੀਗੇ ਦਰਸ਼ਨ ਕਰਕੇ ਮਨ ਨਿਹਾਲ ਹੋ ਗਿਆ ਤੇ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਨਸ਼ਾ ਮੁਕਤ ਪੰਜਾਬ ਬਣਾਈਏ ਅਮਰ ਸ੍ਰੀ ਗੁਰੂ ਕੇ ਸਿੱਖ ਬਣੀਏ ਤੇ ਗੁਰੂ ਦੇ ਫੁਰਲਾਂ ਦੇ ਚੱਲਿਏ ਇਤਨਾ ਅੱਛਾ ਆਰਤੀ ਔਰ ਇਤਨਾ ਆਦਰਵਾਜੀ ਦੇਖੇ ਮੇਰਾ ਦਿਲ ਖੁਸ਼ ਹੋ ਗਿਆ ਬਹੁਤ ਸੋਹਣਾ ਬਹੁਤ ਹੈ ਕਿ ਆਰਗੇਨਾਈਜ਼ ਸਾਰਾ ਕੰਮ ਹੈਗਾ ਤੇ ਗੁਰੂ ਦਾ ਲੰਗਰ ਇੱਥੇ ਅਟੂਰ ਚੱਲਦਾ ਹੈਗਾ 24 24 ਘੰਟੇ ਸਭ ਤੋਂ ਵੱਡੀ ਗੱਲ ਹੈ ਸਾਰਿਆਂ ਵਾਸਤੇ ਦਰਵਾਜ਼ੇ ਖੁੱਲੇ ਹੈਗੇ ਖਬਰਾਂ ਦਿੱ ਦੁਨੀਆ ਵਿੱਚ ਆਓ